ਸ਼੍ਰੀ ਵਾਹਿਗੁਰੂ ਸਾਹਿਬ ਜੀ। ਡੰਡੋਤ ਬੰਦਨ ਅਣਕ ਪਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਖ ਪ੍ਰਭੂ ਨਾਨਕ ਦੇ ਕਰ ਹੱਥ। ਬਿਰਥੀ ਕਦੇ ਨ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸ ਗੁਰੂ ਕੈ, ਜਨਮ ਮਰਨ ਦੁਖ ਜਾਏ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ, ਵਾਲੀਐ ਕੁਲ ਆਲਮ ਸਰਵਰੇ ਕਾਇਨਾਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਨੇ ਅਪਾਰ ਕਿਰਪਾ ਰਹਿਮਤ ਕੀਤੀ, ਜੋ ਸਾਨੂੰ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ। ਅੰਮ੍ਰਿਤ ਵੇਲੇ ਤੋਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ। ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪਾਂ ਦੇ ਪ੍ਰਕਾਸ਼ਮਾਨ ਕਰਨ ਦੀ ਸੇਵਾ ਹੋਈ। ਉਪਰੰਤ ਆਪ ਸਰਬੱਤ ਹੀ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਪੰਜਾਂ ਬਾਣੀਆਂ ਦੇ ਨਿਤਨੇਮ ਨੂੰ ਅਤੇ ਬਾਰਾਂ ਮਾਹਾਂ ਦੀ ਪਾਵਨ ਪਵਿੱਤਰ ਗੁਰਬਾਣੀ ਨੂੰ ਸਰਵਣ ਕੀਤਾ। ਆਓ ਗੁਰੂ ਪਿਆਰਿਓ, ਜੋ ਅੰਮ੍ਰਿਤ ਵੇਲੇ ਤੋਂ ਪਾਤਸ਼ਾਹ ਨੇ ਅੱਜ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅੰਮ੍ਰਿਤ ਵੇਲੇ ਤੋਂ ਮਹੀਨੇ ਦੇ ਹੁਕਮਨਾਮਾ ਬਖਸ਼ਿਸ਼ ਕੀਤੇ, ਉਸ ਦੀਆਂ ਵਿਚਾਰਾਂ ਦੇ ਨਾਲ ਜੜਨਾ ਕਰੀਏ। ਗੁਰੂ ਦਰਬਾਰਾਂ ਵਿੱਚ ਹਾਜ਼ਰੀਆਂ ਲਵਾ ਕੇ ਆਪਣਾ ਤਨ ਅਤੇ ਮਨ ਵਰਤੀ ਇਸ ਪ੍ਰਮਾਤਮਾ ਦੇ ਨਾਲ ਜੋੜ ਕੇ ਇਸ ਮਹੀਨੇ ਦੇ ਅੰਦਰ ਪਾਤਸ਼ਾਹ ਨੇ ਕੀ ਸਮਝਾਉਣਾ ਕੀਤਾ, ਆਓ ਗੁਰੂ ਪਿਆਰੇ ਸਰਵਣ ਕਰਨਾ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾੜ ਤਪੰਦਾ ਤਿਸ ਲਗੈ, ਹਰਿ ਨਾਹੂ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਆਸਾੜ ਤਪੰਦਾ ਤਿਸ ਲਗੈ, ਹਰਿ ਨਾਹੂ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੋਏ ਭਾਏ ਵਿਗੋਚੀਐ, ਗਲ ਪਈ ਜੋ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮਥੈ ਜੋ ਲਿਖਿਆਸ। ਰੈਣ ਵਿਹਾਣੀ ਪਛੋਤਾਣੀ, ਉਠ ਚਲੀ ਗਈ ਨਿਰਾਸ। ਜਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਆਸਾੜ ਤਪੰਦਾ ਤਿਸ ਲਗੈ, ਹਰ ਨਾਹੂ ਨ ਜਿਨਾ ਪਾਸ।
ਅੱਜ ਸੰਗਰਾਂਦ ਦੇ ਦਿਹਾੜੇ ਨੂੰ, ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਪਾਤਸ਼ਾਹ ਨੇ ਅੱਜ ਅਸਾੜ ਦਾ ਮਹੀਨਾ ਗੁਰੂ ਪਿਆਰੇ ਚੜ੍ਹਿਆ ਹੈ। ਭਾਵ ਕਿ ਅੱਜ ਹਾੜ ਦਾ ਮਹੀਨੇ ਦੀ ਆਰੰਭਤਾ ਹੋਈ ਹੈ। ਅੱਜ ਦੇਸੀ ਮਹੀਨਿਆਂ ਦੇ ਅਨੁਸਾਰ ਦੇਸੀ ਮਹੀਨਿਆਂ ਦੇ ਅਨੁਸਾਰ ਅੱਜ ਚੌਥੇ ਮਹੀਨੇ ਦੀ ਆਰੰਭਤਾ ਹੋਈ ਹੈ। ਜੇਠ ਦਾ ਮਹੀਨਾ ਸਤਿਗੁਰਾਂ ਦੇ ਭਾਣੇ ਦੇ ਅੰਦਰ ਬਤੀਤ ਹੋਇਆ। ਆਪ ਸਰਬੱਤ ਹੀ ਸੰਗਤਾਂ ਨੇ ਜੇਠ ਦੇ ਮਹੀਨੇ ਦੇ ਅੰਦਰ ਸਰਵਣ ਕਰਨਾ ਕੀਤਾ ਕਿ ਇਸ ਪ੍ਰਮਾਤਮਾ ਦੇ ਅੱਗੇ ਇਸ ਮਹੀਨੇ ਦੇ ਅੰਦਰ ਸਾਰੇ ਹੀ ਜੀਵ ਸ਼ਰਨ ਆਉਂਦੇ ਤੇ ਜੇਠ ਦੇ ਮਹੀਨੇ ਵਿੱਚ ਉਹਦੇ ਚਰਨ ਨਾਲ ਜੁੜਨਾ ਚਾਹੀਦਾ। ਭਾਵ ਕਿ ਇਹ ਮਹੀਨਾ ਬੜਾ ਹੀ ਤਪਦਾ ਹੈ। ਸਾਰੇ ਜੀਵ, ਸਾਰੀ ਕਾਇਨਾਤ ਕੁਦਰਤ ਦਾ ਇਸ ਮਹੀਨੇ ਦੇ ਅੰਦਰ ਪਾਤਸ਼ਾਹ ਨੂੰ ਨਮਸਕਾਰ ਕਰਦੇ। ਸਾਨੂੰ ਵੀ ਇਸ ਮਹੀਨੇ ਦੇ ਅੰਦਰ ਪ੍ਰਮਾਤਮਾ ਦੇ ਚਰਨ ਨਾਲ ਜੁੜਨਾ ਚਾਹੀਦਾ।
ਕਿਉਂਕਿ ਇਸ ਮਹੀਨੇ ਦੇ ਅੰਦਰ ਜੇ ਹਰੀ ਸੱਜਣ ਦੇ ਲੜ ਲੱਗੇ ਰਹੀਏ ਤਾਂ ਸਾਨੂੰ ਕਿਸੇ ਪ੍ਰਮਾਤਮਾ ਦੇ ਲੜ ਲੱਗਿਆਂ ਕਿਸੇ ਜੰਮ ਦਾ ਡਰ ਨਹੀਂ ਰਹਿ ਜਾਂਦਾ। ਭਾਵ ਕਿ ਇਸ ਮਹੀਨੇ ਦੇ ਅੰਦਰ ਅਸੀਂ ਜੇ ਪ੍ਰਮਾਤਮਾ ਦੇ ਨਾਲ ਜੁੜ ਜਾਈਏ ਤਾਂ ਸਾਨੂੰ ਕਿਸੇ ਜੰਮ ਦਾ ਡਰ ਨਹੀਂ ਰਹਿ ਜਾਂਦਾ, ਸਾਡਾ ਸਾਰਾ ਜੀਵਨ ਪਵਿੱਤਰ ਹੋ ਜਾਂਦਾ। ਅੱਗੇ ਪਾਤਸ਼ਾਹ ਅੱਜ ਦੇ ਮਹੀਨੇ ਦੇ ਅੰਦਰ ਸਮਝਾਉਣਾ ਕਰਦੇ, ਅਸਾੜ ਤਪੰਦਾ ਤਿਸ ਲਗੇ ਹਰ ਨਾਉ ਨ ਜਿਨਾ ਪਾਸ। ਇਸ ਹਾੜ ਦੇ ਮਹੀਨੇ ਦੇ ਉਸ ਜੀਵ ਨੂੰ ਤਪਦਾ ਪ੍ਰੀਤ ਹੁੰਦਾ ਹੈ। ਭਾਵ ਕਿ ਇਹ ਮਹੀਨਾ ਉਸ ਜੀਵ ਨੂੰ, ਉਸ ਮਨੁੱਖ ਨੂੰ ਤਪਦਾ ਪ੍ਰਤੀਤ ਹੁੰਦਾ ਹੈ, ਮਹਿਸੂਸ ਹੁੰਦਾ ਹੈ। ਉਹ ਬੰਦੇ ਜੋ ਹਾੜ ਦੇ ਮਹੀਨੇ ਵਾਂਗ ਤਪਦੇ ਕਲਪਦੇ ਰਹਿੰਦੇ, ਭਾਵ ਕਿ ਜਿਹੜੇ ਪ੍ਰਮਾਤਮਾ ਤੋਂ ਆਸ ਤੇ ਵਿਸ਼ਵਾਸ ਛੱਡ ਕੇ ਦੁਨਿਆਵੀ ਮਨੁੱਖਾਂ ਦੇ ਵਿਸ਼ਵਾਸ ਕਰਦੇ ਤੇ ਉਹ ਕਲਪਦੇ ਰਹਿੰਦੇ, ਇਸ ਤਰ੍ਹਾਂ ਹੀ ਹਾਏ ਹਾਏ ਕਰਦੇ ਰਹਿੰਦੇ। ਫਿਰ ਪਾਤਸ਼ਾਹ ਕਹਿੰਦੇ ਕਿ ਇਸ ਹਾੜ ਦਾ ਮਹੀਨਾ ਉਹਨਾਂ ਲਈ ਤਪਦਾ ਹੈ। ਜਿਹੜੇ ਇਸ ਮਹੀਨੇ ਦੇ ਅੰਦਰ ਹਾੜ ਦੇ ਮਹੀਨੇ ਵਾਂਗੂ ਤੜਪਦੇ ਕਲਪਦੇ ਰਹਿੰਦੇ ਤੇ ਪ੍ਰਮਾਤਮਾ ਦੇ ਦਰ ਨੂੰ ਛੱਡ ਕੇ ਹੋਰਾਂ ਨੂੰ ਆਪਣਾ ਆਸ ਤੇ ਵਿਸ਼ਵਾਸ ਜਤਾਉਂਦੇ ਤੇ ਗੁਰੂ ਦੇ ਦਰ ਨੂੰ ਛੱਡ ਜਾਂਦੇ, ਉਹਨਾਂ ਲਈ ਇਹ ਹਾੜ ਦਾ ਮਹੀਨਾ ਬੜਾ ਹੀ ਤਪਦਾ ਪ੍ਰਤੀਤ ਹੁੰਦਾ ਹੈ।
ਜਗ ਜੀਵਨ ਪਰਖ ਤਿਆਗ ਕੈ ਮਾਨਸ ਸੰਧੀ ਆਸ।
ਪਰ ਜਿਹੜੇ ਜਗਤ ਦੇ ਸਹਾਰੇ ਪ੍ਰਮਾਤਮਾ ਦਾ ਆਸਰਾ ਛੱਡ ਕੇ ਬੰਦਿਆਂ ਦੀਆਂ ਆਸਾਂ ਬਣਾਈ ਰੱਖਦੇ, ਫਿਰ ਪਾਤਸ਼ਾਹ ਫੇਰ ਸਮਝਾਉਣਾ ਕਰਦੇ ਕਿ ਜਿਹੜੇ ਜਗਤ ਦੇ ਸਹਾਰੇ ਪ੍ਰਮਾਤਮਾ ਦਾ ਆਸਰਾ ਛੱਡ ਦਿੰਦੇ ਕਿ ਸਾਰੀ ਕਾਇਨਾਤ ਕੁਦਰਤ ਦੇ ਨਾਲ ਹੀ ਮੋਹ ਦੀਆਂ ਤੰਦਾਂ ਪਾਈ ਰੱਖਦੇ, ਪਰ ਪ੍ਰਮਾਤਮਾ ਦਾ ਆਸਰਾ ਛੱਡ ਦਿੰਦੇ, ਪ੍ਰਮਾਤਮਾ ਤੋਂ ਹੋਰ ਹੀ ਬੰਦਿਆਂ ਮਨੁੱਖਾਂ ਦੇ ਹੋਰਾਂ ਦੇ ਆਪਣੀਆਂ ਆਸਾਂ ਬਣਾਈ ਰੱਖਦੇ, ਉਮੀਦਾਂ ਬਣਾਈ ਰੱਖਦੇ, ਪਰ ਗੁਰੂ ਦੇ ਦਰ ਨੂੰ, ਪ੍ਰਮਾਤਮਾ ਦੇ ਦਰ ਨੂੰ ਛੱਡ ਜਾਂਦੇ। ਪਰ ਇਸ ਮਹੀਨੇ ਦੇ ਅੰਦਰ ਗੁਰੂ ਪਿਆਰਿਓ, ਜਿਹੜਾ ਗੁਰੂ ਦੇ ਦਰ ਤੋਂ ਵਿਛੜ ਜਾਂਦਾ ਹੈ, ਫਿਰ ਪਾਤਸ਼ਾਹ ਕਹਿੰਦੇ ਉਹ ਗਰਮੀ ਦੇ ਤਰ੍ਹਾਂ ਕਲਪਦਾ ਹੈ, ਥਾਂ ਥਾਂ ਵਿਲਕਦਾ ਹੈ, ਕੋਈ ਸਹਾਰਾ ਨਹੀਂ ਬਣਦਾ, ਰੁਝੇਵੇਂ ਝਮੇਲਿਆਂ ਦੇ ਵਿੱਚ ਫਸਿਆ ਰਹਿੰਦਾ ਹੈ ਤੇ ਆਪਣਾ ਸਾਰਾ ਜੀਵਨ ਵਿਅਰਥ ਗਵਾ ਲੈਂਦਾ ਹੈ।
ਕਿਉਂਕਿ ਗੁਰੂ ਪਿਆਰਿਓ, ਸਾਰੀ ਕਾਇਨਾਤ ਸਾਜੀ ਇਸ ਪਰਮਾਤਮਾ ਅਕਾਲ ਪੁਰਖ ਨੇ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਸਭ ਵਿੱਚ ਉਸ ਪਰਮਾਤਮਾ ਦੀ ਜੋਤ ਵਸ ਰਹੀ ਹੈ। ਕੀੜੀ ਤੁਲ ਨਾ ਹੋਵਣੀ ਜੇ ਤਿਸ ਮਨੋਂ ਨਾ ਵਿਸਰੇ, ਕੀੜੀ ਦੇ ਅੰਦਰ ਵੀ ਉਹੀ ਜੋਤ ਹੈ ਤੇ ਹਾਥੀ ਦੇ ਅੰਦਰ ਵੀ ਉਹੀ ਜੋਤ ਹੈ। ਸਾਡੇ ਮਨੁੱਖਾਂ ਦੇ ਅੰਦਰ ਵੀ ਉਹੀ ਜੋਤ ਹੈ। ਪਰਮਾਤਮਾ ਦੀ ਇੱਕ ਹੀ ਜੋਤ ਸਾਰੀ ਕਾਇਨਾਤ ਵਿੱਚ ਵਰਤ ਰਹੀ, ਸਾਡੇ ਹਿਰਦੇ ਵਿੱਚ ਵਸ ਰਹੀ ਹੈ। ਜੇ ਸਾਡੇ ਅੰਦਰ ਪਰਮਾਤਮਾ ਨੇ ਜੋਤ ਰੱਖੀ ਤਾਂ ਅਸੀਂ ਇਸ ਜੱਗ ਵਿੱਚ ਜਨਮ ਲਿਆ, ਤਾਂ ਸ੍ਰਿਸ਼ਟੀ ਵੇਖਣ ਦਾ ਸਾਨੂੰ ਸੁਭਾਗ ਮਿਲਿਆ। ਜੇ ਅਸੀਂ ਇਸ ਮਹੀਨੇ ਦੇ ਅੰਦਰ ਪਾਤਸ਼ਾਹ ਕਹਿੰਦੇ ਜੀ ਅਸੀਂ ਪਰਮਾਤਮਾ ਨੂੰ ਛੱਡਤਾ, ਉਸ ਪਰਮਾਤਮਾ ਆਸਰਾ ਛੱਡ ਕੇ ਹੋਰਾਂ ਦੇ ਆਸਰਿਆਂ ਵਿੱਚ ਪੈ ਗਏ, ਸਾਰੀਆਂ ਆਸਾਂ ਉਮੀਦਾਂ ਹੀ ਅਸੀਂ ਪਰਮਾਤਮਾ ਤੋਂ ਛੱਡਤੀਆਂ, ਹੋਰਾਂ ਦੀ ਆਸਾਂ ਉਮੀਦਾਂ ਲਾਈ ਬੈਠੇ, ਤਾਂ ਇਸ ਮਹੀਨੇ ਦੇ ਅੰਦਰ ਫਿਰ ਉਸਦਾ ਸਾਰਾ ਜੀਵਨ ਵਿਅਰਥ ਚਲਾ ਜਾਂਦਾ ਹੈ।
ਦੁਇ ਭਾਇ ਵਿਗੋਚੀਐ, ਗਲ ਪਈ ਸੋ ਜਮ ਕੀ ਫਾਸ।
ਪਰ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦੇ ਆਸਰੇ ਰਹਿਣਾ ਖੁਆਰ ਹੋ ਜਾਂਦਾ ਹੈ। ਜੋ ਕੋਈ ਜੋ ਵੀ ਕੋਈ ਹੋਰ ਸਹਾਰਾ ਤੱਕਦਾ, ਉਹਦੇ ਗਲ ਵਿੱਚ ਜਮ ਦੀ ਫਾਹੀ ਪੈ ਜਾਂਦੀ, ਭਾਵ ਕਿ ਉਹਦਾ ਸਾਰਾ ਹੀ ਜੀਵਨ ਸਹਿਮ ਵਿੱਚ ਬਤੀਤਦਾ। ਫਿਰ ਜਿਹੜਾ ਪਰਮਾਤਮਾ ਤੋਂ ਬਿਨਾਂ ਹੋਰਾਂ ਦੇ ਆਸਰੇ ਤੱਕਦਾ ਹੈ, ਖੁਆਰ ਹੁੰਦਾ, ਫਿਰ ਜਿਵੇਂ ਝਮੇਲਿਆਂ ਦੇ ਵਿੱਚ ਪੈ ਜਾਂਦਾ। ਜੋ ਵੀ ਕੋਈ ਆਸਰਾ ਤੱਕਦਾ ਹੈ, ਉਸਦੇ ਗਲ ਵਿੱਚ ਫਾਹੀ ਪੈ ਜਾਂਦੀ, ਭਾਵ ਕਿ ਪਰਮਾਤਮਾ ਦੇ ਦਰ ਨੂੰ ਛੱਡ ਕੇ ਥਾਂ ਥਾਂ ਤੇ ਵਿਲਕਦਾ ਤੇ ਉਹਦਾ ਸਾਰਾ ਜੀਵਨ ਸਹਿਮ ਵਿੱਚ ਬਤੀਤ ਹੋ ਜਾਂਦਾ। ਅੰਦਰ ਐਸਾ ਮੌਤ ਦਾ ਡਰ, ਐਸਾ ਸਹਿਮ ਬਣ ਜਾਂਦਾ, ਐਸੇ ਦੁੱਖਾਂ ਵਿੱਚ ਘਿਰਿਆ ਜਾਂਦਾ, ਜਿਸ ਕਰਕੇ ਦਾ ਇਹ ਮਹੀਨਾ ਤਪਦਾ ਹੀ ਇਸ ਨੂੰ ਪ੍ਰਤੀਤ ਹੁੰਦਾ ਹੈ। ਕਿਉਂਕਿ ਗੁਰੂ ਪਿਆਰਿਓ, ਗੁਰੂ ਦੇ ਦਰ ਨਾਲ ਜੁੜ ਕੇ ਇਸ ਪਰਮਾਤਮਾ ਦੇ ਅਸੀਂ ਆਸ ਤੇ ਵਿਸ਼ਵਾਸ ਰੱਖੀਏ, ਜੋ ਸਾਡੇ ਮਨ ਵਿੱਚ ਸਹਿਮ ਹੈ ਉਹ ਸਭ ਦੂਰ ਹੋ ਜਾਂਦਾ, ਚਿੰਤਾ ਰੋਗ ਦੂਰ ਹੋ ਜਾਂਦੇ। ਪਰ ਜੇ ਪਾਤਸ਼ਾਹ ਕਹਿੰਦੇ ਸੀ ਹੋਰਾਂ ਦੇ ਆਸਰੇ ਤੱਕ ਲਏ, ਪਰਮਾਤਮਾ ਦੇ ਦਰ ਨੂੰ ਹੀ ਛੱਡ ਦਿੱਤਾ, ਪਰ ਜਿਹਦੇ ਵੀ ਉਹ ਮਨੁੱਖ ਆਸਰਾ ਤੱਕਦਾ ਹੈ, ਉਸ ਦੇ ਲਈ ਫਿਰ ਗਲ ਵਿੱਚ ਇੱਕ ਫਾਹੀ ਰਾਸੀ ਬਣ ਜਾਂਦੀ ਹੈ, ਜਮ ਦੀ ਫਾਹੀ ਬਣ ਜਾਂਦੀ ਹੈ, ਕਿ ਭਾਵ ਜਮਾਂ ਦੇ ਡਰ ਵਿੱਚ ਫਸ ਜਾਂਦਾ ਹੈ, ਸਹਿਮ ਵਿੱਚ ਫਸ ਜਾਂਦਾ ਹੈ। ਫਿਰ ਸਹਿਮ ਵਿੱਚ ਫਸ ਕੇ ਤੇ ਆਪਣਾ ਜੀਵਨ ਗਵਾ ਲੈਂਦਾ ਹੈ।
ਕਿਉਂਕਿ ਗੁਰੂ ਪਿਆਰੇ, ਜਿੰਨਾ ਜਦੋਂ ਮਨੁੱਖ ਦੇ ਅੰਦਰ ਸਹਿਮ ਤੇ ਡਰ ਪੈਦਾ ਹੋ ਗਿਆ ਤਾਂ ਉਹਦਾ ਸਾਰਾ ਜੀਵਨ ਦਿਨੋਂ ਦਿਨ ਘਟਣ ਲੱਗ ਜਾਂਦਾ ਹੈ। ਉਹਦੇ ਜਮ ਦੀ ਫਾਹੀ ਪੈ ਜਾਂਦੀ, ਜਮਾਂ ਦਾ ਘੇਰਾ ਪੈ ਜਾਂਦਾ ਹੈ। ਫਿਰ ਜਮਾਂ ਦਾ ਜਦੋਂ ਤੇ ਜ਼ੋਰ ਪੈਂਦਾ ਹੈ ਤਾਂ ਉਹ ਕਿਸੇ ਪਾਸੇ ਨਹੀਂ ਜੋਗਾ ਰਹਿ ਜਾਂਦਾ, ਕਿਉਂਕਿ ਇੱਕ ਪਰਮਾਤਮਾ ਦਾ ਹੀ ਨਾਮ ਹੈ ਜਿਸ ਤੋਂ ਜਮ ਵੀ ਜਮਦੂਤ ਵੀ ਬੇਵਸ ਹੋ ਜਾਂਦੇ ਤੇ ਧਰਮ ਰਾਜ ਵੀ ਫਾਹੀ ਦੇ ਕਾਗਜ਼ ਪਾੜ ਦਿੰਦਾ। ਪਰ ਜੇ ਅਸੀਂ ਪਰਮਾਤਮਾ ਦਾ ਆਸਰਾ ਹੀ ਛੱਡ ਦਿੱਤਾ, ਗੁਰੂ ਦੇ ਮਨ ਤੇ ਵਿਸਾਰ ਦਿੱਤਾ, ਫਿਰ ਜਿਹੜੀ ਸਾਡੇ ਗਲ ਵਿੱਚ ਹੋਰਾਂ ਦੇ ਆਸਰੇ ਤੱਕ ਕੇ ਸਾਡੇ ਗਲ 'ਚ ਫਾਹੀ ਪਈ ਹੈ, ਫਿਰ ਮਨੁੱਖ ਦਾ ਸਾਰਾ ਜੀਵਨ ਸਹਿਮ ਦੇ ਦੁੱਖਾਂ ਵਿੱਚ ਹੀ ਬਤੀਤ ਰਹਿੰਦਾ।
ਜੇਹਾ ਬੀਜੈ ਸੋ ਲਣੈ, ਮਥੈ ਜੋ ਲਿਖਿਆਸ।
ਫਿਰ ਅੱਗੇ ਪਾਤਸ਼ਾਹ ਕਹਿੰਦੇ ਇਹ ਤਾਂ ਕੁਦਰਤ ਦਾ ਨਿਯਮ ਹੈ ਕਿ ਜੈਸਾ ਅਸੀਂ ਬੀਜਦੇ ਹਾਂ, ਕੀਤੇ ਕਰਮਾਂ ਦੇ ਅਨੁਸਾਰ ਉਸ ਤਰ੍ਹਾਂ ਦਾ ਅਸੀਂ ਭੋਗ ਲੈਂਦੇ ਹਾਂ। ਇਹ ਤਾਂ ਕੁਦਰਤ ਦਾ ਇੱਕ ਨਿਯਮ ਹੈ, ਪਰਮਾਤਮਾ ਦੀ ਬਣਾਈ ਹੋਈ ਇੱਕ ਵਿਉਂਤ ਹੈ ਕਿ ਜੈਸਾ ਅਸੀਂ ਬੀਜਦੇ ਹਾਂ ਤੇ ਆਪਣੇ ਕੀਤੇ ਕਰਮਾਂ ਦੇ ਅਨੁਸਾਰ ਜਿਹੜਾ ਲੇਖ ਉਸਦੇ ਮੱਥੇ ਉੱਤੇ ਲਿਖਿਆ ਹੈ, ਉਸ ਨੂੰ ਉਸ ਤਰ੍ਹਾਂ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਉਸ ਤਰ੍ਹਾਂ ਦਾ ਮਨੁੱਖ ਫਲ ਭੋਗ ਲੈਂਦਾ ਹੈ। ਜੇ ਪਰਮਾਤਮਾ ਦੇ ਦਰ ਨੂੰ ਛੱਡ ਕੇ ਹੋਰਾਂ ਦੇ ਆਸਾਂ ਉਮੀਦਾਂ ਲਾਈ ਲਾ ਲੈਂਦਾ ਹੈ ਤੇ ਪਰਮਾਤਮਾ ਨੂੰ ਮਨ ਚੋਂ ਹੀ ਵਿਸਾਰ ਦਿੰਦਾ ਹੈ, ਤਾਂ ਫਿਰ ਉਹ ਸਮ ਜਮਾਂ ਦੇ ਦੂਤ ਦੀ ਫਾਂਸੀ ਗਲ ਵਿੱਚ ਪੈ ਜਾਂਦੀ ਹੈ ਤੇ ਸਹਿਮ ਵਿੱਚ ਉਹਦਾ ਜੀਵਨ ਬਤੀਤ ਹੋ ਜਾਂਦਾ ਹੈ। ਇਹਦਾ ਗੁਰੂ ਪਿਆਰ ਜਿਸ ਹੱਥ ਕਰਾਂਗੇ ਉਸੇ ਤਰ੍ਹਾਂ ਹੀ ਭਰ ਲਵਾਂਗੇ। ਪਰ ਕੀਤੇ ਕਰਮਾਂ ਦੇ ਅਨੁਸਾਰ ਮਨੁੱਖ ਦੇ ਜੋ ਮੱਥੇ ਦੇ ਲੇਖ ਹਨ, ਉਹੋ ਜਿਹਾ ਫਲ ਪ੍ਰਾਪਤ ਹੋ ਜਾਂਦਾ ਹੈ, ਉਸ ਤਰ੍ਹਾਂ ਦਾ ਜੀਵਨ ਉਸਦਾ ਬਣ ਜਾਂਦਾ ਹੈ।
ਰੈਣ ਵਿਹਾਣੀ ਪਛੋਤਾਣੀ, ਉਠ ਚਲੀ ਗਈ ਨਿਰਾਸ।
ਪਰ ਜਗ ਜੀਵਨ ਦੇ ਵਿੱਚ ਪਰਮਾਤਮਾ ਨੂੰ ਵਿਸਾਰਨ ਵਾਲੀ ਜੀਵ ਇਸਤਰੀ ਫਿਰ ਸਾਰੀ ਜ਼ਿੰਦਗੀ ਪਛਤਾਉਂਦਿਆਂ ਹੀ ਗੁਜ਼ਰਦੀ ਹੈ ਤੇ ਜਗ ਦੇ ਟੁੱਟੇ ਹੋਏ ਦਿਲ ਨਾਲ ਵੀ ਤੁਰ ਪੈਂਦੀ ਹੈ। ਫਿਰ ਪਾਤਸ਼ਾਹ ਕਹਿੰਦੇ ਕਿ ਜਗ ਜੀਵਨ ਪੁਰਖ ਵਿਸਾਰ ਕੇ ਫਿਰ ਪਰਮਾਤਮਾ ਨੇ ਉਹ ਮਨ ਵਿੱਚ ਵਸਾ ਕੇ ਜਿਹੜੀ ਫਿਰ ਜੀਵ ਇਸਤਰੀ ਹੈ ਉਹ ਸਾਰੀ ਜ਼ਿੰਦਗੀ ਪਛਤਾਉਂਦੀ ਹੈ ਤੇ ਪਛਤਾਉਂਦਿਆਂ ਦੀ ਜ਼ਿੰਦਗੀ ਗੁਜ਼ਰ ਜਾਂਦੀ ਹੈ, ਪਰ ਉਹ ਜਗ ਤੋਂ ਟੁੱਟੇ ਹੋਏ ਦਿਲ ਨਾਲ ਵੀ ਤੁਰ ਪੈਂਦੀ ਹੈ। ਭਾਵ ਕਿ ਉਹ ਭਾਵੇਂ ਉਸਨੂੰ ਜਗਤ ਵਿੱਚ ਨਿਰਾਸੀ ਝੱਲਣੀ ਪਵੇ, ਸਾਰੀ ਜ਼ਿੰਦਗੀ ਪਛਤਾਉਂਦਿਆਂ ਦੀ ਬਤੀਤ ਹੋ ਜਾਵੇ, ਪਰ ਹੋਰਾਂ ਦੇ ਆਸਾਂ ਉਮੀਦਾਂ ਹੀ ਲਾਈ ਰੱਖਦੀ ਹੈ, ਪਰਮਾਤਮਾ ਨੂੰ ਮਨ 'ਚ ਵਸਾਰ ਦਿੰਦੀ ਹੈ।
ਕਿਉਂਕਿ ਗੁਰੂ ਪਿਆਰਿਓ, ਫਿਰ ਸਾਰੀ ਉਮਰ ਉਸਦੀ ਜ਼ਿੰਦਗੀ ਪਛਤਾਉਂਦਿਆਂ ਦੀ ਲੰਘ ਜਾਂਦੀ ਹੈ, ਗੁਜ਼ਰਦਿਆਂ ਲੰਘ ਜਾਂਦੀ ਹੈ, ਪਰ ਮੁੜ ਕੇ ਫਿਰ ਗੁਰੂ ਦੇ ਦਰ ਵੱਲ ਨਹੀਂ ਆਉਂਦੀ। ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਉਹਦੇ ਮਨ 'ਚ ਸਹਿਮ ਬੈਠਾ ਹੈ, ਉਸ ਤਰ੍ਹਾਂ ਜੀਵਨ ਬਤੀਤ ਕਰਕੇ ਆਪਣੀ ਸਾਰੀ ਉਮਰ ਗੁਜ਼ਾਰ ਦਿੰਦੀ ਹੈ।
ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ।
ਪਰ ਜਿਨ੍ਹਾਂ ਬੰਦਿਆਂ ਨੂੰ ਗੁਰੂ ਮਿਲ ਪੈਂਦਾ ਹੈ, ਉਹ ਪਰਮਾਤਮਾ ਦੀ ਹਜ਼ੂਰੀ ਵਿੱਚ ਸੁਰਖਰੂ ਹੋ ਜਾਂਦੇ। ਫਿਰ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੂੰ ਤਾਂ ਫਿਰ ਪਰਮਾਤਮਾ ਦਾ ਨਾਮ ਮਿਲ ਜਾਂਦਾ ਇਸ ਮਹੀਨੇ ਦੇ ਅੰਦਰ, ਉਹਦਾ ਫਿਰ ਪਰਮਾਤਮਾ ਦੀ ਹਜ਼ੂਰੀ ਦੇ ਅੰਦਰ ਆਦਰ ਮਾਣ ਪਾ ਲੈਂਦੇ। ਉਹਨਾਂ ਦੀ ਤਾਂ ਫਿਰ ਸੋਭਾ ਲੋਕ ਜਗ ਜੁਗ ਵਿੱਚ ਹੁੰਦੀ, ਲੋਕ ਤੇ ਪਰਲੋਕ ਵਿੱਚ ਆਪਣੀ ਸੋਭਾ ਕਰਦੇ। ਪਰ ਜਿਨ੍ਹਾਂ ਨੂੰ ਇਸ ਮਹੀਨੇ ਦੇ ਅੰਦਰ ਪਰਮਾਤਮਾ ਦਾ ਨਾਮ ਮਿਲ ਜਾਂਦਾ ਹੈ, ਗੁਰੂ ਮਿਲ ਜਾਂਦਾ ਹੈ, ਤੇ ਉਹ ਪਰਮਾਤਮਾ ਦੀ ਹਜ਼ੂਰੀ ਵਿੱਚ ਉਹਨਾਂ ਨੂੰ ਥਾਂ ਮਿਲ ਜਾਂਦੀ ਤੇ ਆਪਣਾ ਆਦਰ ਮਾਣ ਪਾ ਕੇ ਆਪਣੀ ਸੋਭਾ ਕਰਦੇ ਤੇ ਸਾਰਾ ਜੀਵਨ ਹੀ ਉਹਨਾਂ ਦਾ ਸੁਖੀ ਬਣ ਜਾਂਦਾ ਹੈ।
ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ।
ਤੇਰੇ ਅੱਗੇ ਪਰਮਾਤਮਾ ਦੀ ਇਹੀ ਬੇਨਤੀ ਹੈ ਕਿ ਮਿਹਰ ਕਰ, ਮੇਰੇ ਮਨ ਵਿੱਚ ਤੇਰੇ ਦਰਸ਼ਨ ਦੀ ਤਾਂਘ ਬਣੀ ਰਹੇ। ਹੇ ਪਾਤਸ਼ਾਹ, ਮੈਨੂੰ ਵੀ ਇਹੀ ਤੇਰੇ ਅੱਗੇ ਫਰਿਆਦ ਹੈ ਕਿ ਤੂੰ ਸਾਡੇ ਉੱਤੇ ਮਿਹਰ ਕਰ ਕਿ ਮੇਰੇ ਮਨ ਵਿੱਚ ਤੇਰੇ ਦਰਸ਼ਨਾਂ ਦੀ, ਤੇਰੇ ਨਾਮ ਜਪਣ ਦੀ ਤਾਂਘ ਬਣੀ ਰਵੇ। ਮੇਰਾ ਵੀ ਜੀਵਨ ਤੇਰੇ ਚਰਨਾਂ ਨਾਲ ਜੁੜ ਕੇ ਨਿਭ ਜਾਵੇ। ਮੈਂ ਵੀ ਤੇਰੇ ਤੇ ਆਸ ਤੇ ਵਿਸ਼ਵਾਸ ਪਰਮਾਤਮਾ ਤੇਰੇ ਦਰ ਤੇ ਹੀ ਰੱਖਾਂ ਕਿ ਮੈਨੂੰ ਹੋਰ ਪਾਸਿਓਂ ਜਾਣ ਤੋਂ ਬਚਾਈ, ਮੇਰੇ ਮਨ ਵਿੱਚ ਤੇਰੇ ਨਾਮ ਦੀ, ਤੇਰੇ ਪਿਆਰ ਦੀ ਤਾਂਘ ਬਣੀ ਰਹੇ।
ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ।
ਫਿਰ ਤੇਰੇ ਤੋਂ ਬਿਨਾਂ ਮੇਰਾ ਕੋਈ ਹੋਰ ਆਸਰਾ ਪਰਨਾ ਨਹੀਂ, ਪਰ ਤੇਰੇ ਤੋਂ ਬਿਨਾਂ ਤਾਂ ਮੇਰਾ ਕੋਈ ਆਸਰਾ ਨਹੀਂ, ਮੇਰਾ ਕੋਈ ਦੁੱਖ ਸੁਣਨ ਵਾਲਾ ਨਹੀਂ। ਤੂੰ ਹੀ ਮੇਰਾ ਦੁੱਖ ਸੁੱਖ ਸੁਣਨ ਵਾਲਾ ਹੈ, ਤੂੰ ਹੀ ਮੇਰੀ ਬਾਂਹ ਫੜਨ ਵਾਲਾ ਹੈ, ਤੂੰ ਹੀ ਮੇਰੇ ਦਾ ਪੱਲਾ ਫੜਨ ਵਾਲਾ ਹੈ। ਪਰਮਾਤਮਾ, ਤੂੰ ਹੀ ਮੇਰੇ ਉੱਤੇ ਮਿਹਰ ਕਰ, ਮੈਨੂੰ ਆਪਣੇ ਦਰਸ਼ਨਾਂ ਦੀ ਜੋ ਤਾਂਘ ਹੈ ਉਸ ਨੂੰ ਪੂਰੀ ਕਰ। ਤੇਰੇ ਤੋਂ ਬਿਨਾਂ ਮੇਰਾ ਕੋਈ ਹੋਰ ਆਸਰਾ ਨਹੀਂ, ਮੈਂ ਤੇਰੇ ਹੀ ਆਸਰੇ ਆਪਣੇ ਜੀਵਨ ਨੂੰ ਬਤੀਤ ਕਰਨਾ ਹੈ ਕਿ ਤੂੰ ਮੇਰੇ ਉੱਤੇ ਮਿਹਰ ਕਰ, ਮੈਨੂੰ ਐਸੇ ਨਾਮ ਸਿਮਰਨ ਦੀ ਦਾਤ ਬਖਸ਼ਿਸ਼ ਕਰ ਜਿਸ ਨਾਲ ਮੇਰਾ ਸਾਰਾ ਹੀ ਜੀਵਨ ਬਤੀਤ ਹੋ ਜਾਵੇ।
ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ।
ਫਿਰ ਅਖੀਰਲੀ ਪੰਕਤੀ ਦੇ ਅੰਦਰ ਪਾਤਸ਼ਾਹ ਕਹਿੰਦੇ ਕਿ ਜਿਸ ਮਨੁੱਖ ਦੇ ਮਨ ਵਿੱਚ ਪਰਮਾਤਮਾ ਦੇ ਚਰਨਾਂ ਦਾ ਨਿਵਾਸ ਬਣਿਆ, ਉਸ ਨੂੰ ਤਪਦਾ ਹਾੜ ਵੀ ਸੁਹਾਵਣਾ ਜਾਪਦਾ ਹੈ, ਕਿਉਂਕਿ ਇਸ ਨੂੰ ਦੁਨੀਆ ਦੇ ਦੁੱਖ ਕਲੇਸ਼ ਦੁਖੀ ਨਹੀਂ ਕਰਦੇ। ਫਿਰ ਪਾਤਸ਼ਾਹ ਨੇ ਅਖੀਰਲੀ ਪੰਕਤੀ ਦੇ ਅੰਦਰ ਗੁਰੂ ਪਿਆਰਿਓ ਸਮਝਾਉਣਾ ਕੀਤਾ ਕਿ ਪਰ ਜਿਹੜਾ ਇਸ ਮਹੀਨੇ ਦੇ ਅੰਦਰ ਮਨ ਵਿੱਚ ਪ੍ਰਮਾਤਮਾ ਦੇ ਚਰਨਾਂ ਨਾਲ ਨਿਵਾਸ ਬਣਾ ਲਵੇ, ਵੀ ਭਾਵ ਕਿ ਪ੍ਰਮਾਤਮਾ ਦੇ ਚਰਨਾਂ ਨਾਲ ਜੁੜ ਜਾਵੇ, ਜਿਹੜਾ ਇਹ ਹਾੜ ਦਾ ਮਹੀਨਾ ਇੱਕ ਤਪ ਦਾ ਮਹੀਨਾ ਹੈ, ਉਹ ਸੁਹਾਵਣਾ ਬਣ ਜਾਂਦਾ, ਉਸ ਨੂੰ ਸੁਹਾਵਣਾ ਜਾਪਦਾ ਹੈ, ਕਿਉਂਕਿ ਉਹਦੇ ਦੁਨੀਆ ਦੇ ਵਿੱਚ ਜੋ ਦੁੱਖ ਕਲੇਸ਼ ਸਨ ਸਾਰੇ ਖਤਮ ਹੋ ਜਾਂਦੇ ਹਨ, ਉਹਦਾ ਜੀਵਨ ਪਵਿੱਤਰ ਹੋ ਜਾਂਦਾ ਹੈ। ਗੁਰੂ ਪਿਆਰਿਓ, ਹਾੜ ਮਹੀਨੇ ਦੀ ਪਾਵਨ ਪਵਿੱਤਰ ਮੁੱਖ ਵਾਰ ਦੇ ਅੰਦਰ ਪਾਤਸ਼ਾਹ ਨੇ ਸਮਝਾਉਣਾ ਕੀਤਾ ਕਿ ਕੁਦਰਤ ਦਾ ਇੱਕ ਨਿਯਮ ਹੈ ਕਿ ਅਸੀਂ ਜੈਸਾ ਬੀਜਦੇ ਹਾਂ ਉਸ ਤਰ੍ਹਾਂ ਦਾ ਵੱਢ ਲੈਂਦੇ ਹਾਂ। ਆਪਣੇ ਕੀਤੇ ਕਰਮਾਂ ਦੇ ਅਨੁਸਾਰ, ਮੱਥੇ ਤੇ ਲਿਖੇ ਲੇਖਾਂ ਦੇ ਅਨੁਸਾਰ ਸਾਨੂੰ ਉਸ ਤਰ੍ਹਾਂ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਪਾਤਸ਼ਾਹ ਕਹਿੰਦੇ ਕਿ ਹਾੜ ਦਾ ਮਹੀਨਾ ਵੀ ਉਹਨਾਂ ਨੂੰ ਹੀ ਤਪਦਾ ਪ੍ਰਤੀਤ ਹੁੰਦਾ ਹੈ ਜਿਹੜੇ ਹਾੜ ਦੇ ਮਹੀਨੇ ਦੇ ਵਾਂਗੂ ਪਰਮਾਤਮਾ ਦੇ ਦਰ ਨੂੰ ਛੱਡ ਕੇ, ਗੁਰੂ ਤੋਂ ਆਸ ਤੇ ਵਿਸ਼ਵਾਸ ਛੱਡ ਕੇ ਹੋਰਾਂ ਦਾ ਆਸਰੇ ਤੱਕਦੇ, ਉਹਨਾਂ ਵਾਂਗੂ ਫਿਰ ਹਾੜ ਦੇ ਮਹੀਨੇ ਵਾਂਗ ਜਿਵੇਂ ਤਪਦਾ ਹੈ ਉਵੇਂ ਤਪਦੇ ਦੇ ਅੰਦਰੋਂ ਕਲਪਦੇ ਰਹਿੰਦੇ ਤੇ ਆਪਣਾ ਸਾਰਾ ਜੀਵਨ ਵਿਅਰਥ ਗਵਾ ਲੈਂਦੇ। ਤੇ ਪਰ ਪਾਤਸ਼ਾਹ ਨੇ ਇਹ ਵੀ ਸਮਝਾਉਣਾ ਕੀਤਾ, ਪਰ ਜਿਹੜਾ ਇਸ ਮਹੀਨੇ ਦੇ ਅੰਦਰ ਪਾਤਸ਼ਾਹ ਦੇ ਨਾਲ ਚਿੱਤ ਜੋੜ ਲਵੇ, ਉਸ ਪ੍ਰਮਾਤਮਾ ਦੇ ਦਰ ਨਾਲ ਜੁੜ ਜਾਵੇ, ਉਸ ਨੂੰ ਇਹ ਤਪ ਦਾ ਮਹੀਨਾ ਵੀ ਸੁਹਾਵਣਾ ਲੱਗਦਾ ਹੈ, ਕਿਉਂਕਿ ਉਹਦੇ ਦੁਨੀਆ ਵਿੱਚ ਜੋ ਦੁੱਖ ਕਲੇਸ਼ ਸੀ ਉਹ ਸਾਰੇ ਖਤਮ ਹੋ ਜਾਂਦੇ ਤੇ ਉਸ ਦਾ ਮਹੀਨਾ, ਉਹਦਾ ਜੀਵਨ ਸਾਰਾ ਹੀ ਪਵਿੱਤਰ ਬਣ ਜਾਂਦਾ ਹੈ। ਇਸ ਲਈ ਗੁਰੂ ਪਿਆਰਿਓ, ਅੱਜ ਦੀਆਂ ਪਾਵਨ ਪਵਿੱਤਰ ਕਥਾ ਵਿਚਾਰਾਂ ਦੇ ਅੰਦਰ ਪਾਤਸ਼ਾਹ ਨੇ ਹਾੜ ਮਹੀਨੇ ਦੀ ਆਰੰਭਤਾ ਦੇ ਅੰਦਰ ਸਾਨੂੰ ਇਹ ਸਮਝਾਉਣਾ ਕੀਤਾ ਕਿ ਜੇ ਤਾਂ ਅਸੀਂ ਗੁਰੂ ਦੇ ਦਰ ਤੋਂ ਵਿਛੜ ਗਏ ਤਾਂ ਅਸੀਂ ਹਾੜ ਦੇ ਮਹੀਨੇ ਹੁਣ ਤਪਦੇ ਕਲਪਦੇ ਸਾਡਾ ਜੀਵਨ ਬਤੀਤ ਹੋ ਜਾਵੇਗਾ, ਪਰ ਜੇ ਅਸੀਂ ਗੁਰੂ ਦੇ ਚਰਨਾਂ ਨਾਲ ਜੁੜ ਗਏ ਤਾਂ ਸਾਨੂੰ ਇਹ ਤਪਦਾ ਮਹੀਨਾ ਵੀ ਇੱਕ ਸੁਹਾਵਣਾ ਮਹੀਨਾ ਜਾਪੇਗਾ। ਸਾਡੇ ਜੋ ਦੁਨੀਆ ਦੇ ਵਿੱਚ ਦੁੱਖ ਕਲੇਸ਼ ਹਨ ਉਹ ਸਾਰੇ ਖਤਮ ਹੋ ਜਾਣਗੇ, ਸਾਡਾ ਜੀਵਨ ਗੁਰੂ ਦੇ ਚਰਨਾਂ ਨਾਲ ਜੁੜ ਕੇ ਪਵਿੱਤਰ ਹੋ ਜਾਵੇਗਾ। ਇਸ ਲਈ ਗੁਰੂ ਪਿਆਰਿਓ, ਅਸੀਂ ਪ੍ਰਮਾਤਮਾ ਦੇ ਦਰ ਨਾਲ ਜੁੜਨਾ, ਗੁਰੂ ਦੇ ਦਰ ਨਾਲ ਜੁੜ ਕੇ ਉਸ ਪ੍ਰਮਾਤਮਾ ਦੇ ਦਰ ਦਾ ਨਾਮ ਜਪ ਕੇ, ਵਡਿਆਈ ਗਾ ਕੇ ਅਸੀਂ ਸੋਭਾ ਖੱਟ ਕੇ ਸਦਾ ਪ੍ਰਮਾਤਮਾ ਦੇ ਨਾਮ ਦੇ ਗੁਣ ਗਾਈਏ। ਜੋ ਇਹ ਤਪ ਦਾ ਮਹੀਨਾ ਹੈ ਸਾਨੂੰ ਸੁਹਾਵਣਾ ਜਾਪੇ, ਸਦਾ ਸਦਾ ਹੀ ਗੁਰੂ ਦੇ ਚਰਨਾਂ ਜੁੜ ਗਏ, ਗੁਰੂ ਦੇ ਦਰ ਦੀ ਬੰਦਗੀ ਕਰਕੇ ਰੋਜ਼ਾਨਾ ਗੁਰੂ ਦਰ ਤੇ ਹਾਜ਼ਰੀਆਂ ਲਵਾ ਕੇ ਆਪਣਾ ਜੋ ਸਵਾਸ ਸਾਨੂੰ ਉਸ ਨੂੰ ਸਫਲ ਕਰ ਲਈਏ, ਜੀਵਨ ਸਾਥੀ ਸਫਲ ਕਰ ਲਈਏ। ਪਾਤਸ਼ਾਹ ਰਹਿਮਤ ਕਰਨ, ਅੱਜ ਦੀਆਂ ਸ਼ਬਦ ਵਿਚਾਰਾਂ ਸਾਡੇ ਮਨ ਹਿਰਦੇ ਵਿੱਚ ਵਸਾਉਣ, ਸਾਨੂੰ ਵੀ ਸਾਡੇ ਉੱਤੇ ਵੀ ਰਹਿਮਤ ਕਰਕੇ ਆਪਣੇ ਅੰਦਰੋਂ ਘਰੋਂ ਨਾਮ ਦੀ ਦਾਤ ਬਖਸ਼ਣ, ਤਾਂ ਜੋ ਸਾਡਾ ਵੀ ਜੀਵਨ ਸਤਿਗੁਰਾਂ ਦੇ ਚਰਨਾਂ ਨਿਭ ਕੇ ਸਾਡਾ ਜੋ ਇਹ ਮਨੁੱਖਾ ਸਰੀਰ ਮਿਲਿਆ ਹੈ ਇਹ ਗੁਰੂ ਦੇ ਚਰਨਾਂ ਜੁੜ ਕੇ ਸਫਲ ਹੋ ਜਾਵੇ। ਪਾਤਸ਼ਾਹ ਸਰਬੱਤ ਸੰਗਤਾਂ ਦੇ ਰਹਿਮਤ ਕਰਨਾ।
ਆਓ ਗੁਰੂ ਪਿਆਰਿਓ, ਅਖੀਰਲੀਆਂ ਪੰਕਤੀਆਂ ਦਾ ਪਾਠ ਸਰਵਣ ਕਰਨਾ ਕਰੀਏ ਜੀ।
ਪ੍ਰਭ ਤੁਲ ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ, ਸਹਿ ਸੇਤੀ ਮਨ ਵਜੀਆ ਵਧਾਈਆ। ਰਾਗ ਰਤਨ ਪ੍ਰਵਾਤ ਪ੍ਰਿਆ, ਸ਼ਬਦ ਗਾਵਣ ਆਈਆ, ਸ਼ਬਦ ਤਾ ਗਾਵੋ ਹਰੇ ਕੇਰਾ, ਮਨ ਜਨੀ ਵਸਾਇਆ, ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰੋ ਹਰਣਾ ਲੈ, ਹਰਣਾ ਰੋ ਤੂੰ ਮਨ ਮੇਰੇ, ਦੁਖ ਸਭ ਵਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰਾ ਸੁਆਮੀ, ਸੋ ਕਿਉ ਮਨ ਵਸਾਰੇ, ਕਹੇ ਨਾਨਕ ਮਨ ਮੇਰੇ, ਸਦਾ ਰੋ ਹਰਣਾ ਲੈ, ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੇ। ਕਰਤਾ ਤੇਰੇ ਸੰਗ ਜੈ, ਜਿਸ ਤੇ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ, ਨਾਮ ਜਨ ਕੇ ਮਨ ਵਸਿਆ, ਵਾਜੇ ਸ਼ਬਦ ਕਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਨ ਭੁਖਾ ਸਭ ਗਵਾਈਆ। ਘਰ ਸ਼ਾਨ ਸੁਖ ਮਣਿਆ ਵਸਿਆ, ਜਨ ਇੱਛਾ ਸਭ ਪੁਜਾਈਆ। ਸਦਾ ਕੁਰਬਾਨ ਕੀਤਾ ਪ੍ਰਭ ਜੇ ਦੀਐ ਵਡਿਆਈਆ। ਕਹੇ ਨਾਨਕ ਸੁਨੋ ਸੰਤੋ ਸ਼ਬਦ ਕਰੋ ਪਿਆਰ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਕਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰਤਾਰੀਆ। ਪੰਜ ਦੂਤ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਨਕ ਸੇਨਾ ਮਾਰ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਆ, ਤਿਤ ਕਰ ਅਨਹਦ ਵਾਜੇ। ਆਨੰਦ ਸੁਨੋ ਵਡ ਭਾਗੀਆ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਗੁਣਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਗੁਣਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ।